ਇਹ ਅੱਜ ਤਕਰੀਬਨ 2016 ਚ ਮੂਰਤੀ ਸਥਾਪਨਾ ਉਹ ਕੀਤੀ ਤੀ ਸਥਾਪਿਤ। ਅੱਜ 9 ਸਾਲ ਹੋ ਗਏ ਨੇ। ਅਸੀਂ ਹਰ ਸਾਲ ਦੀ ਤਰ੍ਹਾਂ ਬਾਂਸਲ ਪਰਿਵਾਰ ਵੱਲੋਂ ਮਨਾਇਆ ਜਾਂਦਾ। ਮੈਂ ਬਾਂਸਲ ਪਰਿਵਾਰ ਨੂੰ, ਸ਼ਹਿਰ ਵਾਸੀਆਂ ਨੂੰ ਦੁਰਗਾ ਮਾਤਾ ਦੇ ਸਥਾਪਨਾ ਦਿਵਸ 'ਤੇ ਲੱਖ ਲੱਖ ਮੁਬਾਰਕਾਂ ਦਿੰਦਾ। ਇਹ ਅੱਜ ਤਕਰੀਬਨ 2016 ਚ ਮੂਰਤੀ ਸਥਾਪਨਾ ਉਹ ਕੀਤੀ ਤੀ ਸਥਾਪਿਤ। ਅੱਜ 9 ਸਾਲ ਹੋ ਗਏ ਨੇ। ਅਸੀਂ ਹਰ ਸਾਲ ਦੀ ਤਰ੍ਹਾਂ ਬਾਂਸਲ ਪਰਿਵਾਰ ਵੱਲੋਂ ਮਨਾਇਆ ਜਾਂਦਾ। ਅਸੀਂ ਵੀ ਕਮੇਟੀ ਕੋਈ ਵੀ ਆਉਂਦੀ ਆ, ਉਹਦਾ ਵੱਧ ਚੜ੍ਹ ਕੇ ਸਾਥ ਦਿੰਦੇ ਹਾਂ। ਮੈਂ ਬਾਂਸਲ ਪਰਿਵਾਰ ਨੂੰ, ਸ਼ਹਿਰ ਵਾਸੀਆਂ ਨੂੰ ਦੁਰਗਾ ਮਾਤਾ ਦੇ ਸਥਾਪਨਾ ਦਿਵਸ 'ਤੇ ਲੱਖ ਲੱਖ ਮੁਬਾਰਕਾਂ ਦਿੰਦਾ। ਉਹਦੇ ਨਾਲ ਨਾਲ ਹੀ ਅੱਜ ਦੇ ਦਿਨ ਜਦੋਂ ਅਸੀਂ ਪਹਿਲਾਂ ਕਮੇਟੀ 'ਚ ਮੈਂ ਪ੍ਰਧਾਨ ਸੀ, ਮੈਨੂੰ ਮਾਣ ਬੜਾ ਪ੍ਰਾਪਤ ਹੋਇਆ ਪ੍ਰਵੀਨ ਬਿੱਟੂ ਜੀ ਬਾਂਸਲ ਸਾਹਿਬ ਤੋਂ, ਕਿਉਂਕਿ ਉਹਨਾਂ ਨੇ ਮਹਾਰਾਜਾ ਅਗਰਸੈਨ ਦੀ ਮੂਰਤੀ ਵੀ ਅੱਜ ਦੇ ਦਿਨ ਹੀ ਸਥਾਪਿਤ ਕਰਾਈ ਸੀ। ਮੈਂ ਆਪਣੇ ਸਾਰੇ ਸ਼ਹਿਰ ਵਾਸੀਆਂ ਨੂੰ ਦੁਰਗਾ ਮਾਤਾ ਤੇ ਮਹਾਰਾਜਾ ਅਗਰਸੈਨ ਦੀ ਲੱਖ ਲੱਖ ਮੁਬਾਰਕਾਂ।
ਇੱਕ ਵਣ ਮਹਾ ਉਤਸਵ ਚੱਲ ਰਿਹਾ, ਉਹਦੇ ਬਾਰੇ ਪੰਜਾਬ ਦੇ ਲੋਕਾਂ ਨੂੰ ਕੀ ਸੁਨੇਹਾ ਦਿਓਗੇ?
ਮੇਰੀ ਤਾਂ ਆਪ ਇੱਛਾ ਵੀ ਸਾਰੇ ਸਕੂਲਾਂ 'ਚ, ਦੋਨੇ ਸਕੂਲਾਂ 'ਚ, ਧਰਮਸ਼ਾਲਾ ਜਗ੍ਹਾ ਜਗ੍ਹਾ 'ਤੇ ਵੀ ਬੂਟੇ ਲਾਓ। ਆਪਾਂ ਨੂੰ ਬਿਮਾਰੀਆਂ ਤੋਂ ਰਹਿਤ ਰਹਿਣਾ ਚਾਹੀਦਾ। ਇੱਕ ਬੂਟਾ ਲਾਉਣ ਨਾਲ ਐਂ ਸਮਝੋ ਵੀ ਬਹੁਤ ਕੁਛ ਹੁੰਦਾ। ਤੁਸੀਂ ਸਾਡੇ ਸਕੂਲਾਂ 'ਚ ਦੇਖ ਕੇ ਆਓ, ਹਰ ਰੋਜ਼ ਹੀ ਪੰਜ ਸੱਤ ਬੂਟੇ ਨਵੇਂ ਤੋਂ ਨਵੇਂ ਬੱਚਿਆਂ ਨੂੰ ਵੀ ਉਤਸ਼ਾਹਿਤ ਕਰ ਰਹੇ ਹਾਂ। ਟੀਚਰਾਂ ਨੂੰ ਵੀ ਮੈਂ ਬੇਨਤੀ ਕਰ ਰਿਹਾ ਵੀ ਆਪਾਂ ਆਪਣੇ ਬੂਟਾ ਲਾਈਏ ਅਤੇ ਉਹਦੀ ਸੇਵਾ ਵੀ ਕਰੀਏ। ਸਾਲ 2 ਸਾਲ ਜਦੋਂ ਚੱਲ ਜੂਗਾ, ਆਪਾਂ ਯਾਦ ਕਰਾਂਗੇ ਮੇਰੇ ਹੱਥੋਂ ਲਾਇਆ। ਮੈਂ ਆਪਣੇ ਪੰਜਾਬ ਵਾਸੀਆਂ ਨੂੰ ਸਾਰਿਆਂ ਨੂੰ, ਅੱਜ ਕੱਲ੍ਹ ਬੰਦਾ ਜਿਹੜਾ ਚੱਲ ਰਿਹਾ, ਮੌਸਮ ਵੀ ਬਹੁਤ ਵਧੀਆ, ਚੱਲ ਵੀ ਛੇਤੀ ਜਾਂਦਾ ਬੂਟਾ। ਇਸ ਕਰਕੇ ਮੇਰੀ ਬੇਨਤੀ ਵੀ ਆ ਸਾਰਿਆਂ ਨੂੰ ਵੀ ਇੱਕ ਇੱਕ ਬੂਟਾ ਜ਼ਰੂਰ ਲਾਓ।